ਜੋ ਵਿਅਕਤੀ ਸਰੀਰਕ ਤੌਰ ਤੇ ਬਾਥਰੂਮ ਨਹੀਂ ਜਾ ਸਕਦਾ ਦੀ ਦੇਖਭਾਲ ਕਰਨਾ ਚੁਣੌਤੀਪੂਰਨ ਹੋ ਸਕਦਾ ਹੈ। ਜੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਸੱਟ ਲੱਗੀ ਹੋਣ ਕਾਰਨ, ਬਿਮਾਰੀ ਜਾਂ ਆਪਰੇਸ਼ਨ ਤੋਂ ਬਾਅਦ ਟਾਇਲਟ ਤੱਕ ਤੁਰ ਕੇ ਨਹੀਂ ਜਾ ਸਕਦਾ, ਬੈੱਡਪੈਨ ਦੀ ਵਰਤੋਂ ਕਰਨਾ ਉਹਨਾਂ ਦੇ ਸਨਮਾਨ ਅਤੇ ਆਜ਼ਾਦੀ ਵਿੱਚ ਸਹਾਇਤਾ ਕਰੇਗਾ। ਬੈੱਡਪੈਨ ਦੀ ਵਰਤੋਂ ਉਹਨਾਂ ਨੂੰ ਸਾਫ਼ ਅਤੇ ਸੁੱਕਾ ਰੱਖਣ ਵਿੱਚ ਮਦਦ ਕਰਦਾ ਹੈ ਤੇ ਜੇ ਉਹ ਸੰਖੇਪ ਦੀ ਵਰਤੋਂ ਕਰਨ, ਚਮੜੀ ਰੋਗ ਤੋਂ ਬਚਿਆ ਜਾ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਬੈੱਡਪੈਨ ਦੀ ਵਰਤੋਂ ਕਿਵੇਂ ਕਰਨੀ ਹੈ, ਜਿਸ ਨਾਲ ਤੁਸੀਂ ਆਪਣੇ ਹੁਨਰ ਨੂੰ ਵਿਕਸਿਤ ਕਰ ਸਕਦੇ ਹੋ ਅਤੇ ਕੰਮ ਥੋੜਾ ਜਲਦੀ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੋਨਾਂ ਨੂੰ ਥੋੜਾ ਆਸਾਨ ਕਰ ਸਕਦੇ ਹੋ। ਆਓ ਕੋਸ਼ਿਸ਼ ਕਰੀਏ। ਤੁਹਾਨੂੰ ਇੱਕ ਬੈੱਡਪੈਨ, ਕੁਝ ਟਾਇਲਟ ਪੇਪਰ ਅਤੇ ਗਿੱਲੇ ਕੱਪੜੇ ਦੀ ਜ਼ਰੂਰਤ ਹੋਵੇਗੀ। ਤੁਹਾਨੂੰ ਇੱਕ ਵਾਟਰਪ੍ਰੂਫ ਚਾਦਰ ਅਤੇ ਸਕਿਨ ਕੇਅਰ ਕਰੀਮ ਦੀ ਵੀ ਜ਼ਰੂਰਤ ਪਵੇਗੀ। ਚੰਗੀ ਸਫਾਈ ਲਈ ਡਿਸਪੋਜ਼ੇਬਲ ਦਸਤਾਨੇ ਅਤੇ ਹੈਂਡ ਸੈਨੀਟਾਈਜ਼ਰ ਨਾ ਭੁੱਲੋ। ਬੈੱਡਪੈਨ ਇੱਕ ਇੱਧਰ-ਉੱਧਰ ਲਿਜਾਣ ਵਾਲਾ ਡੱਬਾ ਹੈ ਜੋ ਕਿਸੇ ਨੂੰ ਬਿਸਤਰੇ ਤੋਂ ਉੱਠੇ ਬਗੈਰ ਪਿਸ਼ਾਬ ਅਤੇ ਟਾਇਲਟ ਕਰਨ ਵਿੱਚ ਮਦਦ ਕਰਦਾ ਹੈ। ਇਸ ਨੂੰ ਹਾਜਤੀ ਵੀ ਕਹਿੰਦੇ ਹਨ। ਬੈੱਡਪੈਨ ਕਈ ਤਰ੍ਹਾਂ ਦੇ ਆਕਾਰ ਵਿੱਚ ਆਉਂਦਾ ਹੈ ਅਤੇ ਧਾਤੂ ਜਾਂ ਸਖਤ ਪਲਾਸਟਿਕ ਦਾ ਬਣਿਆ ਹੋ ਸਕਦਾ ਹੈ। ਸਭ ਤੋਂ ਵੱਧ ਆਮ ਆਕਾਰ ਵਾਲਾ ਬੈੱਡਪੈਨ ਹੈ ਜੋ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਨੂੰ ਆਸਾਨੀ ਨਾਲ ਫਿੱਟ ਆ ਜਾਵੇ, ਜਾਂ ਦਰਾਰ ਵਾਲਾ ਜਾਂ ਢਿੱਲਾ ਜੋ ਕਿ ਖੁੱਲ੍ਹੇ ਆਕਾਰ ਦਾ ਹੁੰਦਾ ਹੈ। ਇਸ ਤਰ੍ਹਾਂ ਦੇ ਬੈੱਡਪੈਨ ਕਿਸੇ ਵਿਅਕਤੀ ਦੇ ਥੱਲੇ ਰੱਖਣ ਵਿੱਚ ਸੌਖੇ ਹੁੰਦੇ ਹਨ, ਵਿਸ਼ੇਸ਼ ਤੌਰ ਤੇ ਜੇ ਉਹਨਾਂ ਦੀ ਹੱਡੀ ਟੁੱਟੀ ਹੋਵੇ, ਕੋਈ ਅੰਗ ਨਾ ਹੋਵੇ ਜਾਂ ਅਧਰੰਗ ਹੋਵੇ। ਆਓ ਸ਼ੁਰੂ ਕਰੀਏ। ਆਪਣੇ ਹੱਥ ਧੋਣ ਤੋਂ ਸ਼ੁਰੂਆਤ ਕਰੋ ਅਤੇ ਦਸਤਾਨੇ ਪਹਿਨੋ। ਜੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਆਪਣੇ ਗੋਡੇ ਮੋੜ ਸਕਦਾ ਹੈ ਅਤੇ ਆਪਣੇ ਕੁੱਲ੍ਹੇ ਚੁੱਕ ਸਕਦਾ ਹੈ, ਉਸ ਨੂੰ ਇਹ ਕਰਨ ਦਿਓ ਅਤੇ ਇੱਕ ਵਾਟਰਪ੍ਰੂਫ ਪੈਡ ਉਸ ਦੇ ਬਿਸਤਰੇ ਤੇ ਰੱਖੋ ਅਤੇ ਉਸ ਦੇ ਥੱਲੇ ਬੈੱਡਪੈਨ ਰੱਖੋ। ਜੇ ਨਹੀਂ, ਉਹਨਾਂ ਨੂੰ ਉਹਨਾਂ ਦੇ ਪਾਸੇ ਘੁੰਮਣ ਵਿੱਚ ਮਦਦ ਕਰੋ ਅਤੇ ਬੈੱਡ ਪੈਡ ਅਤੇ ਬੈੱਡਪੈਨ ਇਸ ਤਰ੍ਹਾਂ ਥੱਲੇ ਰੱਖੋ। ਇੱਕ ਦੇ ਬੈੱਡਪੈਨ ਫੜਨ ਨਾਲ ਉਹਨਾਂ ਨੂੰ ਪਿੱਛੇ ਘੁੰਮਣ ਵਿੱਚ ਮਦਦ ਮਿਲੇਗੀ। ਬੈੱਡਪੈਨ ਨੂੰ ਸਥਿਤੀ ਵਿੱਚ ਲਿਆਉਣ ਵਿੱਚ ਕੁਝ ਕੋਸ਼ਿਸ਼ਾਂ ਹੋ ਸਕਦੀਆਂ ਹਨ। ਇੱਕ ਵਾਰ ਇਹ ਆਪਣੀ ਸਥਿਤੀ ਵਿੱਚ ਆ ਜਾਵੇ, ਉਹਨਾਂ ਨੂੰ ਸਿਰਹਾਣੇ ਨਾਲੋਂ ਉੱਚਾ ਕਰੋ ਜਦ ਤੱਕ ਕਿ ਉਹ ਆਰਾਮਦਾਇਕ ਅਤੇ ਸਹੀ ਨਾ ਹੋਣ। ਟਾਇਲਟ ਵਰਤਣ ਲਈ ਥੱਲੇ ਲੇਟਣ ਦਾ ਸਾਡਾ ਸਰੀਰ ਆਦੀ ਨਹੀਂ ਹੁੰਦਾ, ਇਸ ਲਈ ਉਹਨਾਂ ਨੂੰ ਹੋਰ ਬਿਹਤਰ ਵਰਤੋਂ ਲਈ ਉੱਪਰ ਬਿਠਾਓ। ਜੇ ਉਹ ਆਪਣੇ ਆਪ ਨੂੰ ਸਾਫ਼ ਕਰ ਸਕਣ, ਟਾਇਲਟ ਪੇਪਰ ਉਹਨਾਂ ਦੀ ਪਹੁੰਚ ਤੱਕ ਰੱਖੋ। ਉਹ ਬੈੱਡਪੈਨ ਦੀ ਵਰਤੋਂ ਅੰਤ ਵੇਲੇ ਕਰ ਸਕਦੇ ਹਨ। ਉਹਨਾਂ ਨੂੰ ਕਮਰੇ ਵਿੱਚ ਕੁਝ ਨਿੱਜਤਾ ਦਿਓ, ਪਰੰਤੂ ਉਹਨਾਂ ਦੀ ਲੋੜ ਵੇਲੇ ਉਹਨਾਂ ਦੇ ਨਾਲ ਰਹੋ। ਇੱਕ ਵਾਰ ਜਦੋਂ ਉਹ ਕੰਮ ਕਰ ਲੈਂਦੇ ਹਨ, ਬੈੱਡਪੈਨ ਨੂੰ ਹਟਾਉਣ ਵਿੱਚ ਮਦਦ ਕਰੋ। ਜੇ ਉਹ ਆਪਣੇ ਕੁੱਲ੍ਹੇ ਉੱਪਰ ਚੁੱਕ ਸਕਣ, ਉਹਨਾਂ ਨੂੰ ਇਸ ਤਰ੍ਹਾਂ ਕਰਨ ਦਿਓ ਤਾਂ ਜੋ ਤੁਸੀਂ ਬੈੱਡਪੈਨ ਅਤੇ ਬੈੱਡਪੈਡ ਹਟਾ ਸਕੋ ਅਤੇ ਕੋਈ ਕਰੀਮ ਲਗਾ ਸਕੋ। ਜੇ ਉਹ ਇਸ ਤਰ੍ਹਾਂ ਆਪਣੇ ਕੁੱਲ੍ਹੇ ਨਹੀਂ ਹਟਾ ਸਕਦੇ, ਉਹਨਾਂ ਨੂੰ ਪਾਸਾ ਲੈਣ ਵਿੱਚ ਮਦਦ ਕਰੋ ਤੇ ਬੈੱਡਪੈਨ ਨੂੰ ਇਸ ਤਰ੍ਹਾਂ ਨਾਲ ਚੱਕੋ ਕਿ ਇਹ ਫੈਲੇ ਨਾ। ਬੈੱਡਪੈਨ ਨੂੰ ਸਾਵਧਾਨੀ ਨਾਲ ਹਟਾਓ। ਇਹ ਸੰਵੇਦਨਸ਼ੀਲ ਚਮੜੀ ਨੂੰ ਛੂਹ ਅਤੇ ਖਿੱਚ ਸਕਦਾ ਹੈ। ਪੈਨ ਨੂੰ ਇੱਕ ਪਾਸੇ ਰੱਖੋ ਅਤੇ ਉਹਨਾਂ ਨੂੰ ਸਾਫ਼ ਕਰਨ ਵਿੱਚ ਮਦਦ ਕਰੋ। ਤੁਸੀਂ ਟਾਇਲਟ ਪੇਪਰ, ਗਿੱਲਾ ਕੱਪੜਾ ਜਾਂ ਗਰਮ ਗਿੱਲਾ ਕੱਪੜਾ, ਜੋ ਵੀ ਤੁਹਾਡੇ ਲਈ ਸਹੀ ਹੋਵੇ, ਵੀ ਵਰਤ ਸਕਦੇ ਹੋ। ਗਿੱਲੀ ਚਮੜੀ ਨਾਲ ਇਨਫੈਕਸ਼ਨ ਹੋ ਸਕਦੀ ਹੈ, ਇਸ ਲਈ ਉਹਨਾਂ ਦੀ ਚਮੜੀ ਨੂੰ ਸੁਕਾਉਣਾ ਯਕੀਨੀ ਕਰੋ। ਬੈੱਡ ਪੈਡ ਨੂੰ ਹਟਾਓ ਅਤੇ ਕਰੀਮ ਲਗਾਓ।
ਉਹਨਾਂ ਨੂੰ ਕੱਪੜੇ ਪਵਾ ਕੇ ਅਤੇ ਚਾਦਰ ਵਿਛਾ ਕੇ ਅੰਤ ਕਰੋ ਅਤੇ ਦੇਖਭਾਲ ਪ੍ਰਾਪਤਕਰਤਾ ਨੂੰ ਇਨਫੈਕਸ਼ਨ ਤੋਂ ਰੋਕਣ ਲਈ ਉਹਨਾਂ ਦੇ ਹੱਥ ਸੈਨੀਟਾਈਜ਼ਰ ਨਾਲ ਸਾਫ਼ ਕਰਨ ਲਈ ਪ੍ਰੇਰਿਤ ਕਰੋ। ਸਾਫ਼ ਕਰਨ ਲਈ ਬੈੱਡਪੈਨ ਨੂੰ ਟਾਇਲਟ ਅੰਦਰ ਸਾਵਧਾਨੀ ਨਾਲ ਖਾਲੀ ਕਰੋ। ਜੇ ਤੁਸੀਂ ਗਿੱਲਾ ਕੱਪੜਾ ਇਸਤੇਮਾਲ ਕਰਦੇ ਹੋ, ਉਸ ਨੂੰ ਕੂੜੇ ਵਿੱਚ ਸੁੱਟੋ। ਇਹ ਟਾਇਲਟ ਵਿੱਚ ਫਲਸ਼ ਨਹੀਂ ਹੋਣੇ ਚਾਹੀਦੇ। ਬੈੱਡਪੈਨ ਨੂੰ ਹਰ ਵਾਰ ਖਾਲੀ ਕਰਕੇ ਸੁਖਾਓ ਅਤੇ ਬਕਾਇਦਾ ਇਸ ਨੂੰ ਸਾਬਣ ਅਤੇ ਪਾਣੀ ਨਾਲ ਸਾਫ਼ ਕਰੋ। ਆਖਰੀ ਪਰ ਕਿਸੇ ਤੋਂ ਘੱਟ ਨਹੀਂ, ਆਪਣੇ ਦਸਤਾਨੇ ਉਤਾਰਨ ਅਤੇ ਸੁੱਟਣ ਤੋਂ ਬਾਅਦ ਆਪਣੇ ਹੱਥ ਧੋਵੋ। ਬੈੱਡਪੈਨ ਦੀ ਵਰਤੋਂ ਦੇਖਭਾਲ ਪ੍ਰਾਪਤਕਰਤਾ ਲਈ ਸ਼ਰਮਿੰਦਗੀ ਭਰੀ ਅਤੇ ਤੁਹਾਡੇ ਲਈ ਖਰਾਬ ਲੱਗ ਸਕਦੀ ਹੈ। ਇਹ ਭਾਵਨਾਵਾਂ ਆਮ ਹੁੰਦੀਆਂ ਹਨ, ਪਰੰਤੂ ਸੰਜਮ ਅਤੇ ਅਭਿਆਸ ਨਾਲ ਤੁਸੀਂ ਇਕੱਠੇ ਇਸ ਨਾਲ ਕੰਮ ਕਰੋਗੇ। ਇਹ ਕੋਈ ਹੁਨਰ ਨਹੀਂ ਹੈ ਜਿਸ ਦਾ ਤੁਸੀਂ ਸਿੱਖਣ ਬਾਰੇ ਸੋਚਿਆ ਸੀ, ਪਰੰਤੂ ਇਹ ਕੀਮਤੀ ਹੈ। ਹੋਰ ਸਹਾਇਕ ਨੁਕਤੇ ਤੁਹਾਡੀ ਦੇਖਭਾਲਕਰਤਾ ਯਾਤਰਾ ਲਈ ਸਾਡਾ ਚੈਨਲ ਦੇਖਣਾ ਯਕੀਨੀ ਕਰੋ।